ਹਾਂਜੀ, ਯਾਤਰਾ ਸ੍ਰੀ ਹਜ਼ੂਰ ਸਾਹਿਬ, ਅਸੀਂ ਪਹੁੰਚ ਗਏ ਹਾਂ ਖਨੌਰੀ ਤੇ ਲੱਗੇ ਹਾਂ ਚਾਹ ਪੀਣ। ਤੇ ਆਹ ਜਿਹੜਾ ਨਜ਼ਾਰਾ ਬਣਾ, ਇਹ ਨਜ਼ਾਰਾ ਫਾਈਵ ਸਟਾਰ ਹੋਟਲ ਨਾਲੋਂ ਵੀ ਕਿਤੇ ਉਹਦੇ ਨਾਲੋਂ ਵਧੀਆ ਵਾ। ਜਿਹੜੀ ਆ ਰੋਟੀ ਇਦਾਂ ਖਾਣੀ ਆ, ਚਾਹ ਪੀਣੀ ਆ, ਇਹ ਫਾਈਵ ਫਾਈਵ ਸਟਾਰ ਹੋਟਲ ਨਾਲੋਂ ਘੱਟ ਨਹੀਂ ਯਾਰ। ਬਾਹਲੀ ਸਵਾਦ ਲੱਗਦੀ ਆ ਯਾਰ ਰੋਟੀ। ਜਾਂ ਚਾਹ ਪੀਣੀ ਆ ਨਾ ਖੜਾ ਕੇ, ਆਪਦੀ ਚਾਹ ਬਣਾਉਣੀ, ਆਪਦੀ ਰੋਟੀ ਲਾਉਣੀ ਆ, ਸਿਰਾ ਗੱਲਬਾਤ ਆ ਯਾਰ। ਖਨੌਰੀ ਪਹੁੰਚ ਚੁੱਕੇ ਆ ਜੀ, ਨਾਲ ਦੀ ਨਾਲ ਵੀਡੀਓ ਭਰਾਵਾਂ ਦੇ ਨਾਲ ਸਾਂਝੀਆਂ ਕਰਦੇ ਰਵਾਂਗੇ ਯਾਤਰਾ ਸ੍ਰੀ ਹਜ਼ੂਰ ਸਾਹਿਬ। ਜੇ ਵੀਡੀਓ ਵਧੀਆ ਲੱਗਦੀਆਂ ਵਾ ਤੇ ਜਰੂਰ ਹਨਾ ਸ਼ੇਅਰ ਕਰ ਦਿਆ ਕਰੋ। ਨਾਲ ਦੀ ਨਾਲ ਕਈ ਹੋਰ ਭਰਾ ਵੀ ਜਾਣਾ ਚਾਹੁੰਦੇ ਆ, ਨਾਲ ਦੀ ਨਾਲ ਉਹ ਭਰਾਵਾਂ ਨੂੰ ਰੂਟ ਦਾ ਵੀ ਪਤਾ ਲੱਗ ਜੂਗਾ ਵੀ ਕਿਹੜਾ ਰੂਟ ਹਨਾ ਸਹੀ ਆ। ਧੰਨਵਾਦ ਜੀ। ਵੇਖੀ ਕਿਤੇ ਹੋਰ ਭਰਾਵਾ ਇੱਧਰ ਨੂੰ।